ਜ਼ਿਲ੍ਹੇ ਭਰ ਦੀਆਂ ਚਾਰ ਸੌ ਤੇਤੀ ਗ੍ਰਾਮ ਪੰਚਾਇਤਾਂ ਵਿੱਚ ਚੋਣਾਂ ਹੋਣ ਜਾ ਰਹੀਆਂ ਹਨ। ਜ਼ਿਲ੍ਹੇ ਵਿੱਚ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਇਸ ਸੰਬੰਧੀ ਜਾਣਕਾਰੀ ਸ਼ੁੱਕਰਵਾਰ ਨੂੰ ਏਡੀਸੀ Fazilka ਸੁਭਾਸ਼ ਚੰਦਰ ਵੱਲੋਂ ਦਿੱਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਮਿਤੀ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਹੈ।
ਕੋਲ ਜੀ ਟੋਟਲ ਚਾਰ ਸੌ ਪੈਂਤੀ ਗ੍ਰਾਮ ਪੰਚਾਇਤ ਨੇ Fazilka ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਦੋ ਪੰਚਾਇਤਾਂ ਲਾਧੂਕੇ ਤੇ ਅਚੜਕੀ ਦੇ ਵਿੱਚ ਵਾਰਡਬੰਦੀ ਨਹੀਂ ਹੋਣ ਕਰਕੇ ਨਹੀਂ ਇਲੈਕਸ਼ਨ ਹੋ ਰਹੇ। ਬਾਕੀ ਚਾਰ ਸੌ ਤੇਤੀ ਪੰਚਾਇਤਾਂ ਵਿੱਚ ਇਲੈਕਸ਼ਨ ਹੋ ਰਹੇ ਨੇ। ਅਬ ਇਹਦੇ ਵਿੱਚ ਜਿਹੜੇ ਹੈਗੇ ਆ ਰਿਟਰਨਿੰਗ ਅਫਸਰ ਆ, ਏ ਆਰ ਓ ਆ, ਉਹ ਸਾਰੇ ਉਹਨਾਂ ਨੇ ਆਪਣੇ ਆਪਣੇ ਥਾਵਾਂ 'ਤੇ ਬੈਠੇ ਹੋਏ ਨੇ ਦਫ਼ਤਰਾਂ ਵਿੱਚ ਤੇ ਉਹ ਫਾਰਮ ਲੈ ਰਹੇ ਨੇ ਜਿਹੜੀ ਲੋਕੀ ਦੇਣਾ ਚਾਹੁੰਦੇ ਨੇ। ਇਸ ਤੋਂ ਇਲਾਵਾ ਜਿਹੜੀ ਹੈ ਬੀਡੀਪੀਓ ਦਫ਼ਤਰ ਵਿੱਚ ਐਨ ਓ ਸੀ ਲੈਣ ਵਾਸਤੇ ਵੀ ਕਾਊਂਟਰ ਖੋਲ੍ਹੇ ਹੋਏ ਨੇ। ਕਿਸੇ ਨੂੰ ਕੋਈ ਜਿਹੜੀ ਇਹਦੇ ਵਿੱਚ ਮੁਸ਼ਕਲ ਨਹੀਂ ਆਏਗੀ। ਅਗਰ ਕਿਸੇ ਬੀਡੀਪੀਓ ਤੋਂ ਅਲੱਗ-ਅਲੱਗ ਥਾਂ ਦੇ ਉੱਤੇ ਚਾਰਜ ਹੈ, ਡਬਲ ਚਾਰਜ ਹੈ, ਤੇ ਉਸ ਬੀਡੀਪੀਓ ਨੂੰ ਅਸੀਂ ਕਹਿ ਦਿੱਤਾ ਹੈ ਕਿ ਉਹ ਜਿੱਥੇ ਦੂਜੀ ਜਗ੍ਹਾ 'ਤੇ ਜਾਣਾ ਹੈ, ਉੱਥੇ ਜਾ ਕੇ ਦੇਣੀ ਹੈਗੀ ਹੈ, ਐਨ ਓ ਸੀ ਦੇਣੀ ਹੈ, ਤੇ ਉੱਥੇ ਆਪਣਾ ਟਾਈਮ ਜਿਹੜਾ ਉਹ ਦਫ਼ਤਰ ਵਿੱਚ ਲਿਖ ਕੇ ਲਗਾ ਦੇਣ ਵੀ ਇਸ ਟਾਈਮ ਤੋਂ ਲੈ ਕੇ ਇਸ ਟਾਈਮ ਤੱਕ ਉਹ ਦਫ਼ਤਰ ਵਿੱਚ ਬੈਠਣਗੇ। ਤੇ ਇਸ ਤੋਂ ਇਲਾਵਾ ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਜਿਵੇਂ ਐਨ ਓ ਸੀ ਨਹੀਂ ਮਿਲ ਰਹੀ, ਉੱਥੇ ਰਸ਼ ਜ਼ਿਆਦਾ ਹੈ ਜਾਂ ਕਿਸੇ ਤਰੀਕੇ ਦਾ, ਤਾਂ ਵਿਅਕਤੀ ਨੂੰ ਚਾਹੀਦਾ ਕਿ ਆਪਣਾ ਐਫੀਡੇਵਿਟ ਦੇ ਕੇ ਆਪਣੀ ਜਿਹੜਾ ਫਾਰਮ ਸਬਮਿਟ ਕਰ ਦੇਵੇ। ਜਿਹੜੀ ਵੋਟਰ ਸੂਚੀ ਪ੍ਰੋਬਲਮ ਆ ਰਹੀ ਹੈ, ਵੋਟਰ ਸੂਚੀ ਜਿਹੜੀ ਹੈ ਅਸੀਂ ਇਹਨਾਂ ਨੂੰ ਕਿਹਾ ਹੈਗਾ ਵੀ ਉਹਨੂੰ ਫੋਟੋਕਾਪੀ ਕਰਵਾ ਕੇ ਜਿਹੜੀ ਹੈ ਉਹ ਦੇ ਦਿੱਤੀ ਜਾਵੇ ਤੇ ਬੀਡੀਪੀਓ ਦਫ਼ਤਰ 'ਚੋਂ ਅਵੇਲੇਬਲ ਹੈ, ਫੋਟੋਕਾਪੀ ਕਰਵਾ ਸਕਦੇ ਨੇ। ਉਹਦੇ ਵਿੱਚ ਉਹਦੇ ਵਿੱਚ ਪ੍ਰਬੰਧ ਕੀਤੇ ਹੋਏ ਅਸੀਂ ਜਿਹੜੇ ਉਹ ਲਾਏ ਹੋਏ ਨੇ, ਟੈਂਟ ਵਗੈਰਾ ਲਗਾਏ ਹੋਏ ਨੇ। ਮੈਂ ਪਰ ਮੈਂ ਗਿਆ ਸੀ, ਮੈਨੂੰ ਅੱਜ ਇੰਨਾ ਜ਼ਿਆਦਾ ਰਸ਼ ਨਹੀਂ ਦਿਸਿਆ, ਪਰ ਜੇ ਕਿਸੇ ਏਰੀਏ 'ਚ ਰਸ਼ ਹੈਗਾ ਤਾਂ ਉਹਦਾ ਫਿਰ ਵੀ ਪ੍ਰਬੰਧ ਹੈ ਵੀ ਟੈਂਟ ਅਸੀਂ ਲਾਏ ਹੋਏ ਨੇ ਤੇ ਕਾਗਜ਼ ਵਗੈਰਾ ਰਿਸੀਵ ਕੀਤੇ ਜਾਣਗੇ। ਕੋਈ ਮੁਸ਼ਕਲ ਨਹੀਂ ਆਏਗੀ ਕਿਸੇ ਵੀ ਕੈਂਡੀਡੇਟ ਨੂੰ।
ਅੱਜ ਜਿਵੇਂ ਪਹਿਲਾ ਦਿਨ ਸੀ ਤੇ ਅ, ਆਖਰੀ ਤਰੀਕ ਦੀ ਅ, ਕਦੋਂ ਦੀ ਹੈਗੀ ਹੈ ਤੇ ਕਿੰਨੀ ਤਰੀਕ ਨੂੰ ਇਲੈਕਸ਼ਨ ਹੋਣਗੇ?
ਹਾਂ, ਇਹਦੇ ਵਿੱਚ ਜਿਹੜੀ ਹੈਗੀ ਆ ਬੜਾ ਇੰਪੋਰਟੈਂਟ ਹੈ ਜਿਹੜਾ ਤੁਹਾਡਾ ਪੁਆਇੰਟ ਹੈ ਕਿ ਇਹਦੇ ਵਿੱਚ ਜਿਹੜੀਆਂ ਅੱਗੇ ਛੁੱਟੀਆਂ ਆ ਰਹੀਆਂ ਛੁੱਟੀਆਂ ਆ ਰਹੀਆਂ ਕੱਲ੍ਹ ਦੀ ਵੀ ਛੁੱਟੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਆ ਉਹ ਦੋ ਤਰੀਕ ਦੀ ਛੁੱਟੀ ਹੈ ਔਰ ਤਿੰਨ ਤਰੀਕ ਦੀ ਛੁੱਟੀ ਹੈ। ਇਹਨਾਂ ਦਿਨਾਂ 'ਚ ਫਾਰਮ ਨਹੀਂ ਲਏ ਜਾਣੇ, ਯਾਨੀ ਕਿ ਕੱਲ੍ਹ ਵੀ ਨਹੀਂ, ਸ਼ਨੀਵਾਰ ਵੀ, ਐਤਵਾਰ ਵੀ, ਤੇ ਉਦੋਂ ਬਾਅਦ 'ਚ ਦੋ ਤੇ ਤਿੰਨ ਇਹਨਾਂ ਨੂੰ ਨਹੀਂ ਲਏ ਜਾਣੇ। ਕਿਹੜੇ ਕਿਹੜੇ ਫਾਰਮ ਲਏ ਜਾਣ, ਕਿਹੜੇ ਕਿਹੜੇ ਦਿਨ ਲਏ ਜਾਣਗੇ? ਅੱਜ ਲਏ ਜਾਣੇ ਸੀਗੇ, ਫਿਰ ਉਸ ਤੋਂ ਬਾਅਦ 'ਚ ਤੀਹ ਤੇ ਇੱਕ ਨੂੰ ਜਿਹੜੇ ਆ ਫਾਰਮ ਲਏ ਜਾਣੇ ਆ ਔਰ ਚਾਰ ਨੂੰ ਲਏ ਜਾਣੇ ਆ। ਅੱਗੇ ਤਿੰਨ ਦਿਨ ਰਹਿ ਗਏ ਸਿਰਫ ਫਾਰਮ ਲੈਣ ਦੇ।
ਮਤਲਬ ਤਿੰਨ ਦਿਨਾਂ 'ਚ ਕਾਫੀ ਰਸ਼ ਦੇਖਣ ਨੂੰ ਮਿਲ ਸਕਦਾ ਹੈ।
ਹਾਂ, ਰਸ਼ ਤਾਂ ਹੋਏਗਾ ਜੀ।
ਠੀਕ ਹੈ, ਉਸ ਨੂੰ ਲੈ ਕੇ ਤਿਆਰੀਆਂ ਪੂਰੀਆਂ ਕੀਤੀਆਂ ਗਈਆਂ।
ਬਿਲਕੁਲ ਜੀ, ਬਿਲਕੁਲ, ਤਿਆਰੀਆਂ ਪੂਰੀਆਂ।